ਦੀਪੂ ਕੁਰਾਲੀ ਨੇ ਕਰ ਦਿੱਤਾ ਅਜਿਹਾ ਐਲਾਨ, ਲੀਡਰਾਂ ਨੂੰ ਪਾ ਦਿੱਤਾ ਸੋਚਾਂ ਵਿੱਚ। ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਆਜ਼ਾਦ ਚੋਣ ਲੜਨ ਦਾ ਐਲਾਨ।
ਅਸੀਂ ਹੁਣ ਲੋਕ ਸਭਾ ਚੁਣਾਵ ਦੇ ਵਿੱਚ ਉਤਰੇ ਹੈ। ਇਹ ਮੈਨੂੰ ਕਿਸੇ ਪਾਰਟੀ ਨੇ ਨਹੀਂ ਖੜਾ ਕਰਿਆ, ਕਿਸੇ ਦਾ ਸਾਨੂੰ ਪ੍ਰੈਸ਼ਰ ਨਹੀਂ, ਕੁਛ ਨਹੀਂ, ਇਹ ਸਾਡੇ ਯੂਥ ਨੇ ਖੜਾ ਕਰਿਆ ਏ ਕਿ ਪੋਲੀਟੀਕਲ ਬੰਦਿਆਂ ਨਾਲ ਜੁੜੇ ਆ। ਜਦੋਂ ਇਲੈਕਸ਼ਨ ਹੋਏ ਤਾਂ ਉਹਨਾਂ ਦੀ ਕਮਿਟਮੈਂਟ ਕੁਛ ਹੋਰ ਤੀ, ਜਦੋਂ ਇਲੈਕਸ਼ਨ ਹੋ ਚੁੱਕੇ ਤਾਂ ਉਹਨਾਂ ਦੀ ਕਮਿਟਮੈਂਟ ਕੁਛ ਹੋਰ ਹੋ ਗਈ, ਸਾਡੇ ਫੋਨ ਚੱਕਣੇ ਬੰਦ ਕਰਤੇ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜਦ ਪਤਾ ਲੱਗੂਗਾ ਕਿ ਦੀਪੂ ਜਿਹੜਾ ਚੋਣ ਮੈਦਾਨ 'ਚ ਉਤਰ ਗਿਆ ਤੇ ਤੁਹਾਨੂੰ ਫੋਨ ਵੀ ਕਰੂੰਗੇ, ਤੁਹਾਨੂੰ ਸੰਪਰਕ ਵੀ ਕਰੂੰਗੇ। ਇਹ ਤਾਂ ਨਹੀਂ ਹੈ ਵੀ ਤੁਸੀਂ ਦੁਬਾਰਾ ਕਹਿ ਦੋਗੇ ਵੀ ਯਾਰ ਮੈਂ ਨਹੀਂ ਲੜਨਾ, ਮੈਨੂੰ ਪ੍ਰੋਫੈਸਰ ਸਾਹਿਬ ਦਾ ਫੋਨ ਆ ਗਿਆ?
ਕਿਸੇ ਨੂੰ ਕਿਸੇ ਨਾਲ ਨਹੀਂ ਪਿਆ, ਆਪਣੀ ਵੋਟ ਦਾ ਪਿਆ ਵਾ। ਉਹ ਕਿਸਾਨਾਂ ਨੂੰ ਕਿਸੇ ਨੇ ਦੇਖਿਆ ਹੈ ਜਿਹੜੇ ਇਸ ਟਾਈਮ ਧੁੱਪਾਂ 'ਚ ਸੜ ਰਹੇ ਆ, ਰਾਤ ਨੂੰ ਬੈਠੇ ਆ, ਉਹਨਾਂ ਕੰਨੀ ਕੋਈ ਨਿਗਾਹ ਮਾਰ ਰਿਹਾ ਹੈ? ਸਾਡਾ ਜੋ ਕਿਸਾਨ ਪੁੱਤਰ ਹੈ ਜਾਂ ਸਾਡਾ ਹਰੇਕ ਤਰ੍ਹਾਂ ਦਾ ਇਨਸਾਨ ਆ, ਅਸੀਂ ਖੁਦ ਹੈ, ਮੈਂ ਪੰਡਤਾਂ ਦਾ ਮੁੰਡਾ, ਦੀਪਕ ਸ਼ਰਮਾ ਨਾਮ ਹੈ ਮੇਰਾ, ਪਰ ਸਾਨੂੰ ਖੁਦ ਤਕਲੀਫ ਹੁੰਦੀ। ਸਾਡੀ ਬੀਬੀ ਆ ਉੱਥੇ ਰਾਤ ਨੂੰ ਮੱਛਰਾਂ ਦੇ ਵਿੱਚ ਹਰ ਪਾਸੇ ਪੈਂਦੀ ਆ। ਇੱਦਾਂ ਨਹੀਂ ਮੈਂ ਕੁਰਾਲੀ ਆ, ਰੋਪੜ, ਸਾਡਾ ਬੰਗੇ ਤੇ ਲੈ ਕੇ ਨਵਾਂ ਸ਼ਹਿਰ ਤੇ ਲੈ ਕੇ ਹਰੇਕ ਹਲਕੇ 'ਚ ਸਾਡੇ ਮਿੱਤਰ ਆ, ਸਾਡੇ ਭਰਾ ਯੂਥ ਹੈ।
ਕਾਂਗਰਸ ਵੱਲੋਂ ਵਿਜੇ ਇੰਦਰ ਸਿੰਗਲਾ ਨੂੰ ਟਿਕਟ ਦਿੱਤੀ ਗਈ ਹੈ, ਜੋ ਕਿ ਹਲਕੇ ਨਾਲ ਤਾਲੁਕ ਨਹੀਂ ਰੱਖਦੇ, ਬਾਹਰੀ ਬੰਦੇ ਆ, ਲੋਕ ਕਹਿੰਦੇ ਆ। ਤੁਹਾਨੂੰ ਕੀ ਲੱਗਦਾ, ਕੀ ਰਿਜ਼ਲਟ ਰਹੇਗਾ?
ਦੇਖੋ ਜੀ, ਪਹਿਲਾਂ ਤਿਵਾੜੀ ਜੀ ਆਏ ਤੇ ਅਸੀਂ ਸੁਣੇ ਤਾਂ ਤਿਵਾੜੀ ਜੀ ਆ, ਠੀਕ ਹੈ ਜੀ, ਉਹਨਾਂ ਬਾਅਦ ਸਾਨੂੰ ਤਿਵਾੜੀ ਜੀ ਦਿਖੇ ਨਹੀਂ, ਚਲੋ ਆਪਾਂ ਕਦੀ ਮਿਲੇ ਨਹੀਂ। ਹੁਣ ਸਿੰਗਲਾ ਜੀ ਆ ਗਏ। ਦੇਖੋ ਜੀ, ਅਸੀਂ ਹੁਣ ਬਾਹਰੋਂ ਪੈਰਾਸ਼ੂਟ ਆ ਕੇ ਉਰੇ ਆਪਣੇ ਖੜਦੇ, ਹਰੇਕ ਬੰਦਾ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦਾ, ਹਰੇਕ ਬੰਦਾ ਦਾ ਹੱਕ ਹੈ ਖਾਣੇ ਦਾ, ਪਰ ਆਪਾਂ ਚਾਹੁੰਦੇ ਕਿ ਆਪਣੇ ਹਲਕੇ ਤੋਂ ਬੰਦਾ ਚੱਕੇ ਤਾਂ ਕਿ ਬੰਦਾ ਕੱਲ੍ਹ ਨੂੰ ਜਿੱਤਦਾ ਹੈ ਤਾਂ ਸਾਡੇ ਹਰੇਕ ਯੂਥ, ਸਾਡੇ ਬਜ਼ੁਰਗ ਜੋ ਵੀ ਆ, ਉਹਦੇ ਘਰ ਤੱਕ ਤਾਂ ਪਹੁੰਚੇ ਕਿ ਉਹ ਕਿੱਥੇ ਰਹਿੰਦਾ ਹੈ ਬਾਹਰ। ਠੀਕ ਹੈ, ਜੇ ਕੋਈ ਉਰੇ ਹੈ ਹੀ ਨਹੀਂ ਹੈ, ਅਸੀਂ ਕਿਹਨੂੰ ਦੇਖੀਏ? ਠੀਕ ਹੈ, ਇਸ ਕਰਕੇ ਆਪਾਂ ਹੁਣ ਇਹ ਕਹਿੰਦੇ ਆ ਕਿ ਵੀ ਸਾਡਾ ਨਾ ਅਸੀਂ ਪੈਸਾ ਵੰਡ ਸਕਦੇ, ਨਾ ਅਸੀਂ ਦਾਰੂ ਵੰਡ ਸਕਦੇ ਆ, ਅਸੀਂ ਤਾਂ ਬਾਈ ਇੱਕ ਪਿਆਰ ਵੰਡ ਸਕਦੇ ਜੋ ਭਰਾਵਾਂ ਕੋਲ ਸਾਡੇ ਕੋਲ ਆ ਰਹੇ ਆ। ਬਸ ਇਹ ਚੀਜ਼ ਕਹਿ ਸਕਦੇ ਆ।
ਇੱਕ ਗੱਲ ਹੋਰ ਤੁਹਾਨੂੰ ਪੁੱਛ ਰਿਹਾ, ਕਿਤੇ ਇਹ ਤਾਂ ਨਹੀਂ ਹੈ ਵੀ ਦੀਪੂ ਆਪਣੀ ਹਵਾ ਬਣਾ ਰਿਹਾ ਹੋਵੇ, ਐਲਾਨ ਕਰ ਰਿਹਾ ਹੋਵੇ, ਕਿਤੇ ਹੋਰ ਕੈਂਡੀਡੇਟ ਜਦੋਂ ਆ ਜਾਵੇ, ਪੈਸੇ ਪੂਸੇ ਲੈ ਕੇ ਬਹਿ ਜਾਵੇ, ਲੋਕ ਇਹ ਵੀ ਸੋਚਦੇ ਹੋਣੇ ਵੀ ਦੀਪੂ ਹਵਾ ਬਣਾ ਰਿਹਾ, ਬਾਅਦ ਵਿੱਚ ਪੈਸੇ ਲੈ ਕੇ ਇਹਨੇ ਬਹਿ ਜਾਣਾ। ਭਾਜਪਾ ਵੱਲੋਂ ਇੱਥੇ ਅਕਸ਼ੇ ਕੁਮਾਰ ਨੂੰ ਉਤਾਰਨ ਦੀ ਪਲੈਨਿੰਗ ਕੀਤੀ ਗਈ ਹੈ ਜਾਂ ਫਿਰ ਉਹਨਾਂ ਦੀ ਥਾਂ ਤੇ ਸਾਬਕਾ ਮੰਤਰੀ ਜਿਹੜੇ ਚੋਣ ਲੜ ਸਕਦੇ ਆ, ਕਿਸ ਤਰ੍ਹਾਂ ਮੁਕਾਬਲਾ ਕਰੋਗੇ ਉਹਨਾਂ ਦੇ ਨਾਲ?
ਸਰ, ਅਸੀਂ ਖੁਦ ਹੀ ਅਕਸ਼ੇ ਕੁਮਾਰ ਹੈ ਉਰੇ ਆਪਣੇ ਏਰੀਏ ਤੇ, ਸਾਨੂੰ ਕੋਈ ਅਕਸ਼ੇ ਕੁਮਾਰ ਦਾ ਮਤਲਬ ਨਹੀਂ ਹੈ, ਠੀਕ ਹੈ।
ਲੋਕ ਸਭਾ ਚੋਣਾਂ ਦਾ ਬਿਗੁਲ ਵੱਜ ਚੁੱਕਿਆ ਹੈ ਅਤੇ ਹੁਣ ਵੱਖ-ਵੱਖ ਰਾਜਨੀਤਿਕ ਪਾਰਟੀਆਂ ਦੇ ਲੀਡਰਾਂ ਵੱਲੋਂ ਚੋਣ ਮੈਦਾਨ ਦੇ ਵਿੱਚ ਇੱਕ ਤੋਂ ਇੱਕ ਮਾਹਿਰ ਉਮੀਦਵਾਰ ਉਤਾਰੇ ਗਏ ਨੇ। ਅਤੇ ਜੇ ਕੁਰਾਲੀ ਦੀ ਗੱਲ ਕਰੀਏ ਤਾਂ ਕੁਰਾਲੀ ਦੇ ਵਿੱਚ ਵੀ ਇੱਕ ਲੀਡਰ ਸੀ ਜੋ ਕਿ ਅਕਸਰ ਸਟੇਜਾਂ ਤੇ ਖੜ ਕੇ ਤੁਸੀਂ ਨਾਅਰੇ ਲਾਉਂਦੇ ਹੋਏ ਦੇਖਿਆ ਹੋਣਾ ਅਤੇ ਹੁਣ ਉਸ ਦੀ ਵੀ ਸਿਆਸਤ ਦੇ ਵਿੱਚ ਐਂਟਰੀ ਹੋਣ ਵਾਲੀ ਹੈ ਅਤੇ ਉਸ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਲੋਕ ਸਭਾ ਚੋਣ ਲੜੇਗਾ। ਉਹ ਨੇ ਦੀਪੂ ਕੁਰਾਲੀ, ਜੋ ਕਿ ਅਕਸਰ ਤੁਸੀਂ ਰਾਜਨੀਤਿਕ ਸਟੇਜਾਂ ਤੇ ਬੋਲਦੇ ਹੋਏ ਦੇਖਿਆ ਹੋਵੇਗਾ। ਤਾਂ ਸਾਡੇ ਨਾਲ ਦੀਪੂ ਕੁਰਾਲੀ ਹੈ। ਦੀਪੂ ਜੀ, ਕੀ ਲੋੜ ਪੈ ਗਈ? ਪਹਿਲਾਂ ਤਾਂ ਇਹ ਦੱਸੋ ਵੀ ਤੁਸੀਂ ਲੋਕ ਸਭਾ ਚੋਣਾਂ ਲੜਨ ਦਾ ਐਲਾਨ ਕੀਤਾ ਹੈ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਜਿੰਨੇ ਮੇਰੇ ਵੀਰ, ਮੇਰੇ ਬਜ਼ੁਰਗ ਸਾਰੇ ਇਸ ਵੀਡੀਓ ਨੂੰ ਦੇਖ ਰਹੇ ਆ। ਅਸੀਂ ਹੁਣ ਲੋਕ ਸਭਾ ਚੁਣਾਵ ਦੇ ਵਿੱਚ ਉਤਰੇ ਆ। ਇਹ ਮੈਨੂੰ ਕਿਸੇ ਪਾਰਟੀ ਨੇ ਨਹੀਂ ਖੜਾ ਕਰਿਆ, ਕਿਸੇ ਦਾ ਸਾਨੂੰ ਪ੍ਰੈਸ਼ਰ ਨਹੀਂ, ਕੁਛ ਨਹੀਂ। ਇਹ ਸਾਡੇ ਯੂਥ ਨੇ ਖੜਾ ਕਰਿਆ ਏ ਕਿ ਜਿੰਨਾ ਯੂਥ, ਜਿੰਨੇ ਭਰਾ ਸਾਡੇ ਪੂਰੇ ਲੋਕ ਸਭਾ ਦੇ ਵਿੱਚ ਬੈਠੇ ਆ, ਉਹਨਾਂ ਨੇ ਇੱਕ ਡਿਸੀਜਨ ਲਿਆ ਕਿ ਇੱਕ ਫੇਸ ਅਸੀਂ ਆਪਣਾ ਯੂਥ ਵਿੱਚੋਂ ਖੜਾ ਕਰੀਏ ਤਾਂ ਕਿ ਸਾਡੀ ਗੱਲ ਜਿਹੜੀ ਇਸ ਟਾਈਮ ਅੱਗੇ ਨਹੀਂ ਪਹੁੰਚ ਰਹੀ ਤਾਂ ਇੱਕ ਅਸੀਂ ਖੁਦ ਉੱਠ ਕੇ ਉੱਥੇ ਪਹੁੰਚਾਈਏ।
ਜਿਹੜੀ ਪੁਰਾਣੀਆਂ ਰਾਜਨੀਤਿਕ ਪਾਰਟੀਆਂ, ਉਹਨਾਂ ਦੇ ਕੋਲ ਕਾਫੀ ਤਜਰਬਾ ਹੈ। ਕੀ ਤੁਹਾਡੇ ਕੋਲ ਤਜਰਬਾ ਹੈਗਾ? ਕਿਉਂਕਿ ਤਜਰਬਾ ਕਿਤੇ ਨਾ ਕਿਤੇ ਮਾਇਨੇ ਤਾਂ ਰੱਖਦਾ ਹੀ ਹੈ ਰਾਜਨੀਤਿਕ 'ਚ।
ਦੇਖੋ ਜੀ, ਤਜਰਬਾ ਆਪਾਂ ਹਰੇਕ ਪਾਰਟੀ ਨਾਲ ਜੁੜੇ ਰਹੇ ਆ। ਲਾਸਟ ਟਾਈਮ ਅਕਾਲੀ ਦਲ ਨਾਲ ਜੁੜੇ ਤੇ ਉਹ ਕਿਉਂ ਜੁੜੇ ਤੇ ਉਹਦੇ ਵਿੱਚ ਜੁੜਨਾ ਸਾਡਾ ਮਕਸਦ ਕੀ ਸੀ? ਤਾਂ ਕਿ ਅਸੀਂ ਉਹਨਾਂ ਨਾਲ ਜੁੜੀਏ, ਅਕਾਲੀ ਦਲ ਦੀ ਜੋ ਬਾਦਲਾਂ ਦੀ ਸੋਚ ਤੇ ਅਸੀਂ ਉਹ ਚੀਜ਼ ਨੂੰ ਦੇਖ ਕੇ ਜੁੜੇ ਤੇ। ਪਰ ਜਦੋਂ ਜੁੜੇ ਤੇ ਸਾਡਾ ਯੂਥ ਜਿਹਨੇ ਮੈਨੂੰ ਅੱਗੇ ਉਹਨਾਂ ਫੇਸ ਕਰਿਆ ਤਾਂ ਕਿ ਬ੍ਰਦਰ ਤੁਸੀਂ ਅੱਗੇ ਹੋਵੋ, ਅਸੀਂ ਤੁਹਾਡੇ ਨਾਲ ਹੈ, ਕਿਉਂਕਿ ਸਾਰਾ ਯੂਥ ਆਪਣੇ ਹੱਕ 'ਚ ਹੈ, ਕਿਉਂਕਿ ਅਸੀਂ ਉਹਨਾਂ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ। ਅਸੀਂ ਪੋਲੀਟੀਕਲ ਬੰਦਿਆਂ ਨਾਲ ਜੁੜੇ ਆ, ਜਦੋਂ ਇਲੈਕਸ਼ਨ ਹੋਏ ਤਾਂ ਉਹਨਾਂ ਦੀ ਕਮਿਟਮੈਂਟ ਕੁਝ ਹੋਰ ਤੀ, ਜਦੋਂ ਇਲੈਕਸ਼ਨ ਹੋ ਚੁੱਕੇ ਤਾਂ ਉਹਨਾਂ ਦੀ ਕਮਿਟਮੈਂਟ ਕੁਝ ਹੋਰ ਹੋ ਗਈ, ਸਾਡੇ ਫੋਨ ਚੱਕਣੇ ਬੰਦ ਕਰਤੇ। ਹੁਣ ਦੇਖੋ, ਹਰੇਕ ਬੰਦੇ ਨਾਲ ਆਪਾਂ ਤੁਰਦੇ ਆ, ਜਦ ਸਾਡੇ ਨਾਲ ਕੋਈ ਤੁਰੇ ਤਾਂ ਇੱਕ ਉਮੀਦ ਨਾਲ ਤੁਰਦਾ ਏ। ਉਹ ਸਾਨੂੰ ਫੋਨ ਸਾਨੂੰ ਕਰ ਰਹੇ, ਅਸੀਂ ਉਹਨਾਂ ਨੂੰ ਜਵਾਬ ਨਾ ਦੇ ਪਾਈਏ। ਆਪਣੇ ਮੁੰਡਿਆਂ ਨੂੰ ਦੇਖੋ ਨਸ਼ਾ ਕਿੰਨਾ ਚੱਲ ਗਿਆ। ਅਸੀਂ ਕਾਹਤੇ ਜੁੜੇ ਤੇ ਕਿ ਹੁਣ ਸਾਡੇ ਵੀਰ ਸਾਡੇ ਵਿੱਚੋਂ ਹੀ ਉੱਠ ਕੇ ਨਸ਼ਾ ਕਰ ਰਹੇ। ਅਸੀਂ ਚਾਹੁੰਦੇ ਤੇ ਕਿ ਸਾਰੇ ਇਕੱਠੇ ਹੋ ਕੇ ਉਹ ਨਸ਼ੇ ਵਾਲੇ ਫੜੀਏ। ਜਾਂ ਸਾਨੂੰ ਹੁਣ ਕੋਈ ਸਾਡੀ ਸੁਣਵਾਈ ਨਹੀਂ ਕਰ ਰਿਹਾ ਤਾਂ ਹੁਣ ਅਸੀਂ ਕਿਆ ਕਰੀਏ? ਤਾਂ ਹੁਣ ਅਸੀਂ ਸਾਰੇ ਯੂਥ ਨੇ, ਮੈਂ ਨਹੀਂ ਇਕੱਲਾ, ਜਿੰਨਾ ਮੇਰਾ ਹਜ਼ਾਰਾਂ ਯੂਥ ਆ, ਜਦੋਂ ਤੁਹਾਨੂੰ ਰੋਡ ਸ਼ੋਅ ਹੋਊਗਾ ਤੁਹਾਨੂੰ ਖੁਦ ਪਤਾ ਲੱਗ ਜਾਊਗਾ, ਮੈਨੂੰ ਕਹਿਣ ਦੀ ਕਿਸੇ ਬਾਰੇ ਲੋੜ ਨਹੀਂ ਹੈ। ਉਸ ਟਾਈਮ ਹੁਣ ਅਸੀਂ ਇਕੱਠੇ ਹੋ ਕੇ ਤਾਂ ਹੁਣ ਅਸੀਂ ਇੱਕ ਆਪਣੀ ਉਹ ਇੱਕ ਜਿਵੇਂ ਕਹਿ ਦਈਏ ਕਿ ਆਵਾਜ਼ ਚੱਕਣ ਲੱਗੇ ਆ।
ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰਾ ਨੂੰ ਜਦ ਪਤਾ ਲੱਗੂਗਾ ਕਿ ਦੀਪੂ ਜਿਹੜਾ ਚੋਣ ਮੈਦਾਨ 'ਚ ਉਤਰ ਗਿਆ ਤੇ ਤੁਹਾਨੂੰ ਫੋਨ ਵੀ ਕਰੂੰਗੇ, ਤੁਹਾਨੂੰ ਸੰਪਰਕ ਵੀ ਕਰੂੰਗੇ। ਇਹ ਤਾਂ ਨਹੀਂ ਹੈ ਵੀ ਤੁਸੀਂ ਦੁਬਾਰਾ ਕਹਿ ਦੋਗੇ ਵੀ ਯਾਰ ਮੈਂ ਨਹੀਂ ਲੜਨਾ, ਮੈਨੂੰ ਪ੍ਰੋਫੈਸਰ ਸਾਹਿਬ ਦਾ ਫੋਨ ਆ ਗਿਆ?
ਨਹੀਂ, ਦੇਖੋ, ਫੋਨ ਸਾਨੂੰ ਆ ਵੀ ਸਕਦੇ ਆ, ਠੀਕ ਹੈ, ਪਰ ਇਹਦਾ ਮਕਸਦ ਇਹ ਨਹੀਂ। ਦੇਖੋ, ਅਸੀਂ ਹੁਣ ਆਪਣੇ ਹਲਕੇ ਦੇ ਐਮਐਲਏ ਨਾਲ ਵੀ ਤੁਰੇ, ਹਰੇਕ ਨਾਲ ਤੁਰੇ ਆ। ਹੁਣ ਦੇਖੋ, ਸਾਨੂੰ 5 ਸਾਲਾਂ ਤੋਂ ਕਿਸੇ ਦਾ ਫੋਨ ਨਹੀਂ ਆਇਆ, ਠੀਕ ਹੈ ਜੀ। ਚੋਣ ਹੁਣ ਦੇਖੋ, ਸਾਰੇ ਬੰਦੇ ਜਿੰਨੇ ਵੀ ਪੋਲੀਟੀਕਲ ਹੈਗੇ, ਹੁਣ ਚੋਣ ਮਤਲਬ ਕਿ ਹੁਣ ਜਿਵੇਂ ਆਪਾਂ ਕਹਿ ਦਈਏ ਵੋਟਾਂ ਮੰਗਣ ਤੁਰ ਪਏ।
ਸਾਰੇ ਕਿਸੇ ਨੂੰ ਕਿਸੇ ਨਾਲ ਨਹੀਂ ਪਿਆ, ਆਪਣੀ ਵੋਟ ਦਾ ਪਿਆ ਵਾ। ਉਹ ਕਿਸਾਨਾਂ ਨੂੰ ਕਿਸੇ ਨੇ ਦੇਖਿਆ ਹੈ ਜਿਹੜੇ ਇਸ ਟਾਈਮ ਧੁੱਪਾਂ 'ਚ ਸੜ ਰਹੇ ਆ, ਰਾਤ ਨੂੰ ਬੈਠੇ ਆ, ਉਹਨਾਂ ਕੰਨੀ ਕੋਈ ਨਿਗਾਹ ਮਾਰ ਰਿਹਾ ਹੈ? ਐਂ ਦੱਸੋ, ਤੁਸੀਂ ਦੱਸੋ ਪ੍ਰੈਸ ਰਿਪੋਰਟਰ ਸਾਹਿਬ, ਕੋਈ ਮਾਰ ਰਿਹਾ ਹੈ? ਕੋਈ ਨਹੀਂ ਮਾਰ ਰਿਹਾ। ਹਰੇਕ ਨੂੰ ਐ ਅਸੀਂ ਆਈਏ, ਹੱਥ ਜੋੜੀ ਵੋਟਾਂ ਲਈਏ, ਆਪਾਂ ਜਿੱਤ ਕੇ ਪਾਸੇ ਕਰੀਏ, ਪਰ ਅਸੀਂ ਉਹ ਉਹਨਾਂ 'ਚ ਨਹੀਂ ਹੈ। ਸਾਡਾ ਜੋ ਕਿਸਾਨ ਪੁੱਤਰ ਹੈ ਜਾਂ ਸਾਡਾ ਹਰੇਕ ਤਰ੍ਹਾਂ ਦਾ ਇਨਸਾਨ ਆ, ਅਸੀਂ ਖੁਦ ਹੈ। ਮੈਂ ਪੰਡਤਾਂ ਦਾ ਮੁੰਡਾ ਹੈ, ਦੀਪਕ ਸ਼ਰਮਾ ਨਾਮ ਹੈ ਮੇਰਾ, ਪਰ ਸਾਨੂੰ ਖੁਦ ਤਕਲੀਫ ਹੁੰਦੀ, ਸਾਡੀ ਬੀਬੀ ਆ ਉੱਥੇ ਰਾਤ ਨੂੰ ਮੱਛਰਾਂ ਦੇ ਵਿੱਚ ਪਾਸੇ ਪੈਂਦੀ ਆ। ਤਾਂ ਅਸੀਂ ਹੁਣ ਖੁਦ ਆਪਣਾ ਇੱਕ ਯੂਥ ਆਪਣਾ ਸਿਸਟਮ ਖੜਾ ਕਰਿਆ ਹੈ ਕਿ ਅਸੀਂ ਹਰੇਕ ਚੀਜ਼ ਆਪਣੇ ਅਕੋਰਡਿੰਗ ਚਲਾਈਏ, ਜੋ ਅਗਰ ਉੱਪਰ ਸਿਸਟਮ ਤੱਕ ਅਸੀਂ ਆਵਾਜ਼ ਖੁਦ ਲੈ ਕੇ ਜਾਈਏ। ਸਾਨੂੰ ਚਾਹੇ ਧਰਨੇ ਲਾਣੇ ਪਵੇ, ਚਾਹੇ ਅਸੀਂ ਜਿੱਤੀਏ ਹਾਰੀ, ਜਿੱਤ ਹਾਰ ਵਾਸਤੇ ਨਹੀਂ ਖੜੇ ਅਸੀਂ। ਅਸੀਂ ਚਾਹੁੰਦੇ ਕਿ ਉੱਪਰ ਤੱਕ ਸਾਡੀ ਸੁਣਵਾਈ ਦਿੱਤੀ ਜਾਵੇ।
ਮੁੱਦੇ ਕੀ ਹੋਣਗੇ ਪੰਜਾਬ ਦੇ? ਕਿਉਂਕਿ ਜਦੋਂ ਵੀ ਗੱਲ ਆਉਂਦੀ ਹੈ, ਨਸ਼ੇ ਦਾ ਮੁੱਦਾ ਆਉਂਦਾ, ਬੇਰੋਜ਼ਗਾਰੀ ਦਾ ਮੁੱਦਾ ਆਉਂਦਾ ਹੈ, ਮੁੱਦੇ ਕੀ ਹੋਣਗੇ ਚੋਣਾਂ ਵਿੱਚ?
ਸਾਡੇ ਲਈ ਮੁੱਦੇ ਦੇਖੋ ਜੀ, ਇੱਕ ਤਾਂ ਅਸੀਂ ਜਿਹੜਾ ਨਸ਼ਾ ਹੈ ਜੀ, ਦੇਖੋ ਨਸ਼ਾ ਵੀ ਸਾਡਾ ਜਿਹੜਾ ਵੀ ਹੈਗਾ ਏ ਯੂਥ ਚੋਂ ਹੀ ਉੱਠਦਾ ਏ, ਯੂਥ ਚੋਂ ਹੀ ਖਤਮ ਹੁੰਦਾ ਹੈ। ਪਰ ਜਿਹੜਾ ਨਸ਼ਾ ਕਰਦਾ ਹੈ, ਅਸੀਂ ਉਹਨੂੰ ਉਹਦੀ ਤਹਿ ਤੱਕ ਪਹੁੰਚੂਗੇ। ਸਾਡਾ ਐਦਾਂ ਨਹੀਂ ਕਿ ਅਸੀਂ ਮੈਂ ਕੁਰਾਲੀ ਰਹਿਣੇ ਵਾਲਾ ਹੈ, ਐਦਾਂ ਨਹੀਂ ਮੈਂ ਕੁਰਾਲੀ ਆ ਰੋਪੜ, ਸਾਡਾ ਬੰਗੇ ਤੇ ਲੈ ਕੇ ਨਵਾਂ ਸ਼ਹਿਰ ਤੇ ਲੈ ਕੇ ਹਰੇਕ ਹਲਕੇ 'ਚ ਸਾਡੇ ਮਿੱਤਰ ਹੈ, ਸਾਡੇ ਭਰਾ ਯੂਥ ਹੈ। ਜੇ ਕੱਲ੍ਹ ਨੂੰ ਅਸੀਂ ਕਿਤੇ ਬਾਹਰ ਜਾਂਦੇ ਆ, ਕਿਸੇ ਨੂੰ ਰੱਬ ਨਾ ਕਰੇ ਲੋੜ ਪੈਂਦੀ ਹੈ ਤਾਂ ਮੈਂ ਨਹੀਂ ਤਾਂ ਸਾਡਾ ਯੂਥ ਟੀਮ ਸਾਡੀ ਜਦੇ ਉੱਥੇ ਪਹੁੰਚੂਗੀ। ਅਸੀਂ ਐ ਨਹੀਂ ਕਿ ਸਾਨੂੰ ਜਿਤਾਓ ਵੋਟ ਪਾਓ, ਅਸੀਂ ਕਹਿੰਦੇ ਅਜਮਾ ਕੇ ਦੇਖੋ ਸਾਨੂੰ ਇੱਕ ਵਾਰ, ਤੁਹਾਨੂੰ ਪਤਾ ਲੱਗੂਗਾ ਹਰੇਕ ਚੀਜ਼ ਦਾ ਅਸੀਂ ਕਿਆ ਹੈ।
ਕਾਂਗਰਸ ਵੱਲੋਂ ਵਿਜੇ ਇੰਦਰ ਸਿੰਗਲਾ ਨੂੰ ਟਿਕਟ ਦਿੱਤੀ ਗਈ ਹੈ, ਜੋ ਕਿ ਹਲਕੇ ਨਾਲ ਤਾਲੁਕ ਨਹੀਂ ਰੱਖਦੇ, ਬਾਹਰੀ ਬੰਦੇ ਆ ਲੋਕ ਕਹਿੰਦੇ ਆ। ਤੁਹਾਨੂੰ ਕੀ ਲੱਗਦਾ ਕੀ ਰਿਜ਼ਲਟ ਰਹੇਗਾ?
ਦੇਖੋ ਜੀ, ਪਹਿਲਾਂ ਤਿਵਾੜੀ ਜੀ ਆਏ ਤੇ ਅਸੀਂ ਸੁਣੇ ਤਾਂ ਤਿਵਾੜੀ ਜੀ ਆ, ਠੀਕ ਹੈ ਜੀ, ਉਹਨਾਂ ਬਾਅਦ ਸਾਨੂੰ ਤਿਵਾੜੀ ਜੀ ਦਿਖੇ ਨਹੀਂ, ਚਲੋ ਆਪਾਂ ਕਦੀ ਮਿਲੇ ਨਹੀਂ। ਹੁਣ ਸਿੰਗਲਾ ਜੀ ਆ ਗਏ। ਦੇਖੋ ਜੀ, ਅਸੀਂ ਹੁਣ ਬਾਹਰੋਂ ਪੈਰਾਸ਼ੂਟ ਆ ਕੇ ਉਰੇ ਆਪਣੇ ਖੜਦੇ, ਹਰੇਕ ਬੰਦਾ, ਚਲੋ ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਹਰੇਕ ਬੰਦਾ ਦਾ ਹੱਕ ਹੈ ਖਾਣੇ ਦਾ, ਪਰ ਆਪਾਂ ਚਾਹੁੰਦੇ ਕਿ ਆਪਣੇ ਹਲਕੇ ਤੋਂ ਬੰਦਾ ਚੱਕੇ ਤਾਂ ਕਿ ਬੰਦਾ ਕੱਲ੍ਹ ਨੂੰ ਜਿੱਤਦਾ ਹੈ ਤਾਂ ਸਾਡੇ ਹਰੇਕ ਯੂਥ, ਸਾਡੇ ਬਜ਼ੁਰਗ ਜੋ ਵੀ ਆ, ਉਹਦੇ ਘਰ ਤੱਕ ਤਾਂ ਪਹੁੰਚੇ ਕਿ ਉਹ ਕਿੱਥੇ ਰਹਿੰਦਾ ਹੈ। ਬਾਹਰੋਂ ਬੰਦਾ ਖੜਾ ਦਿੰਦੇ ਆ, ਉਹਦਾ ਪਤਾ ਹੀ ਲੱਗਦਾ ਕਿੱਥੇ ਕਿਆ ਹੈ ਜੀ, ਵੋਟਾਂ ਪੈ ਗਈਆਂ ਜੀ, ਇਹ ਚੀਜ਼। ਅਸੀਂ ਤਾਂ ਹੀ ਯੂਥ ਖੜਾ ਹੋਇਆ, ਹਲਕੇ ਦੇ ਇਨਸਾਨ ਹੈ, ਕੁਰਾਲੀ ਰਹਿਣੇ ਵਾਲੇ ਆ, ਰੋਪੜ ਦੇ ਲੈ ਕੇ ਹਰੇਕ ਚੀਜ਼, ਜਦੋਂ ਰਾਤ ਫੋਨ ਆਵੇ, ਦਿਨ ਫੋਨ ਆਵੇ, ਅਸੀਂ ਅੱਧੇ ਘੰਟੇ 'ਚ ਪਹੁੰਚਾਂਗੇ ਉੱਥੇ। ਤਾਂ ਹੀ ਅਸੀਂ ਅੱਗੇ ਆਪਣਾ ਹਲਕੇ ਦੇ ਖੜੇ ਹੋਈਏ, ਆਪਣੀ ਦੁੱਖ ਦਰਦ ਤਾਂ ਅਸੀਂ ਸਭ ਦੇ ਸੁਣੀਏ।
ਆਜ਼ਾਦ ਹੀ ਚੋਣ ਲੜਨ ਬਾਰੇ ਕਿਉਂ ਸੋਚਿਆ? ਕਿਉਂਕਿ ਹੋਰ ਵੀ ਕਾਫੀ ਰਾਜਨੀਤਿਕ ਪਾਰਟੀਆਂ, ਉਹਨਾਂ ਵੱਲੋਂ ਕਿਉਂ ਨਹੀਂ ਲੜਨ ਦਾ ਐਲਾਨ ਕੀਤਾ ਗਿਆ?
ਸਰ, ਪਾਰਟੀਆਂ ਵੱਲੋਂ ਅਸੀਂ ਤਾਂ ਨਹੀਂ ਲੜ ਖੜੇ, ਨਾ ਅਸੀਂ ਲੜਨਾ ਹੈ। ਦੇਖੋ, ਹਰੇਕ ਪਾਰਟੀ ਨੂੰ ਅਸੀਂ ਅਜਮਾ ਕੇ ਦੇਖ ਲਿਆ, ਸਭ ਗੱਲਾਂ ਕੁਛ ਕਰਦੇ ਆ, ਹੁੰਦੇ ਕੁਛ ਆ, ਸਾਨੂੰ ਕੋਈ ਇਹਨਾਂ ਵਿੱਚ ਇੰਟਰਸਟ ਰਿਹਾ ਨਹੀਂ ਹੈ। ਇਹ ਮੈਂ ਨਹੀਂ ਖੜਨੇ ਦਾ ਚੈਲੰਜ ਕੀਤਾ, ਮੈਂ ਖੜੂੰਗਾ, ਮੇਰਾ ਕੋਈ ਇੰਟਰਸਟ ਨਹੀਂ ਤਾਂ ਖੜਨੇ ਦੇ ਵਿੱਚ, ਠੀਕ ਹੈ ਜੀ। ਸਾਰਾ ਯੂਥ ਇਕੱਠਾ ਹੋਇਆ, ਉਹ ਕਹਿੰਦੇ ਕਿ ਵੀ ਜਦੋਂ ਅਸੀਂ ਦੂਏ ਸਪੋਰਟ ਕਰ ਸਕਦੇ ਆ, ਸਭ ਦੇ ਲਈ ਇਕੱਠ ਕਰ ਸਕਦੇ ਆ, ਆਪਾਂ ਹੱਕ ਮੰਗ ਸਕਦੇ ਆ, ਅਸੀਂ ਕਿਉਂ ਨਹੀਂ ਖੜ ਸਕਦੇ? ਠੀਕ ਹੈ, ਇਸ ਕਰਕੇ ਨਾ ਮੇਰਾ ਫੇਸ ਅੱਗੇ ਕੀਤਾ ਕਿ ਅੱਗੇ ਖੜੋ, ਸਾਰੇ ਆਪਣੇ ਹੱਕ ਦੇ ਵਿੱਚ ਹੈ। ਜਦੋਂ ਲੋੜ ਪਊਗੀ ਤੁਸੀਂ ਕਹੋਗੇ, ਮੈਂ ਕੁਛ ਨਹੀਂ ਕਹਿਣਾ, ਮੈਨੂੰ ਵੋਟ ਪਾਓ। ਜਿਸ ਦਿਨ ਰੋਡ ਸ਼ੋਅ ਹੋਊਗਾ ਸਭ ਨੂੰ ਦਿਖ ਜੂਗਾ ਕਿ ਕਿਆ ਕਿਹੜੀ ਕਿਆ ਚੀਜ਼ ਹੈ।
ਭਾਜਪਾ ਵੱਲੋਂ ਇੱਥੇ ਅਕਸ਼ੇ ਕੁਮਾਰ ਨੂੰ ਉਤਾਰਨ ਦੀ ਪਲੈਨਿੰਗ ਕੀਤੀ ਗਈ ਹੈ ਜਾਂ ਫਿਰ ਉਹਨਾਂ ਦੀ ਥਾਂ ਤੇ ਸਾਬਕਾ ਮੰਤਰੀ ਜਿਹੜੇ ਚੋਣ ਲੜ ਸਕਦੇ ਆ, ਕਿਸ ਤਰ੍ਹਾਂ ਮੁਕਾਬਲਾ ਕਰੋਗੇ ਉਹਨਾਂ ਦੇ ਨਾਲ?
ਸਰ, ਅਸੀਂ ਖੁਦ ਹੀ ਅਕਸ਼ੇ ਕੁਮਾਰ ਹੈ ਉਰੇ ਆਪਣੇ ਏਰੀਏ ਤੇ, ਸਾਨੂੰ ਕੋਈ ਅਕਸ਼ੇ ਕੁਮਾਰ ਦਾ ਮਤਲਬ ਨਹੀਂ ਹੈ, ਠੀਕ ਹੈ ਜੀ। ਜਿਹੜਾ ਮਰਜ਼ੀ ਉਤਾਰੇ, ਕੋਈ ਚੱਕਰ ਨਹੀਂ, ਸਾਡੇ ਕੋਲ ਕੌਨਫੀਡੈਂਸ ਬਹੁਤ ਹੈ। ਦੇਖੋ, ਅਸੀਂ ਫਸਟ ਟਾਈਮ ਉਤਰੇ ਆ ਤਾਂ ਅੱਗੇ ਤੱਕ ਜਾਉਂਗੇ। ਵੋਟ ਸਾਨੂੰ ਕਿਸੇ ਨੇ ਪਾਣੀ ਨਹੀਂ ਪਾਣੀ, ਸੋਚ ਸਮਝ ਕੇ ਹਰੇਕ ਦਾ ਦਿਲ ਨੂੰ ਪਤਾ ਆਪਾਂ ਕਿਉਂ ਖੜ ਰਹੇ ਆ। ਅਸੀਂ ਕਿਸੇ ਨੂੰ ਐਂ ਨਹੀਂ ਕਹਿਣਾ ਸਾਨੂੰ ਵੋਟ ਪਾਓ, ਨਾ ਸਰ ਸਾਡੇ ਕੋਲ ਪੈਸਾ ਹੈ ਕਿ ਅਸੀਂ ਪੈਸਾ ਦਈਏ, ਦਾਰੂ ਦਈਏ, ਕੁਛ ਦਈਏ, ਸਾਡੇ ਕੋਲ ਕੁਛ ਨਹੀਂ ਹੈ, ਠੀਕ ਹੈ। ਅਸੀਂ ਖੜੇ ਆ ਆਪਣੇ ਭਰਾਵਾਂ ਦੇ ਸਿਰ ਤੇ, ਸਾਰੇ ਇਕੱਠੇ ਹੋ ਕੇ ਯੋਗਦਾਨ ਦੇ ਰਹੇ ਆ, ਸਾਨੂੰ ਸਪੋਰਟ ਕਰ ਰਹੇ ਆ, ਅਸੀਂ ਅੱਗੇ ਹੋ ਰਹੇ ਆ। ਕਈ ਇੱਕ ਮੈਂ ਰਿਕੁਐਸਟ ਸਾਰਿਆਂ ਨੂੰ ਕਹਿਣਾ ਚਾਹੁੰਦਾ ਕਿ ਕਈ ਜਗ੍ਹਾ ਸਾਡੇ ਨਹੀਂ ਜਾਇਆ ਜਾ ਰਿਹਾ ਕਿਉਂਕਿ ਹਲੇ ਟਾਈਮ ਸਮਾਂ ਬਹੁਤ ਘੱਟ ਹੈ। ਤਾਂ ਮੇਰੀ ਇੱਕ ਰਿਕੁਐਸਟ ਹੈ ਸਾਰਿਆਂ ਨੂੰ ਕਿ ਵੀ ਦੇਖੋ, ਆਪਾਂ ਤੁਹਾਡੇ ਹੱਕ 'ਚ ਸਾਰੇ ਯੂਥ ਲਈ, ਸਾਡੇ ਮਾਵਾਂ ਭੈਣਾਂ ਜਿੰਨੇ ਵੀ ਆ, ਉਹਨਾਂ ਲਈ ਅਸੀਂ ਆਵਾਜ਼ ਚੱਕੀ ਹੈ। ਤੁਹਾਨੂੰ ਸਹੀ ਲੱਗਦਾ ਏ। ਇੱਕ ਗੱਲ ਸਰ ਮੈਂ ਹੋਰ ਕਹਿਣਾ ਚਾਹੁੰਦਾ, ਕੱਲ੍ਹ ਨੂੰ ਤੁਸੀਂ ਸਾਨੂੰ ਵੋਟ ਪਾਉਂਦੇ, ਅੱਗੇ ਲੈ ਕੇ ਆਉਂਦੇ ਆ, ਤਾਂ ਤੁਸੀਂ ਤਾਂ ਸਾਨੂੰ ਕੰਨ ਤੋਂ ਫੜ ਸਕਦੇ ਆ ਕਿ ਚਲੋ ਨਾਲ ਚਲੋ, ਇਹ ਕੰਮ ਦੇਖੋ, ਕਿਉਂ ਅਸੀਂ ਲੋਕਲ ਹੈ, ਠੀਕ ਹੈ। ਜੇ ਕੋਈ ਉਰੇ ਹੈ ਹੀ ਨਹੀਂ ਹੈ, ਅਸੀਂ ਕਿਹਨੂੰ ਦੇਖੀਏ, ਠੀਕ ਹੈ। ਇਸ ਕਰਕੇ ਆਪਾਂ ਹੁਣ ਇਹ ਕਹਿੰਦੇ ਆ ਕਿ ਵੀ ਸਾਡਾ ਨਾ ਅਸੀਂ ਪੈਸਾ ਬਣ ਸਕਦੇ, ਨਾ ਅਸੀਂ ਦਾਰੂ ਬਣ ਸਕਦੇ ਆ, ਅਸੀਂ ਤਾਂ ਬਲਕਿ ਪਿਆਰ ਬਣ ਸਕਦੇ ਜੋ ਭਰਾਵਾਂ ਕੋਲ ਸਾਡੇ ਕੋਲ ਆ ਰਹੇ ਆ, ਬਸ ਇਹ ਚੀਜ਼ ਕਹਿ ਸਕਦੇ ਆ।
ਇੱਕ ਗੱਲ ਹੋਰ ਤੁਹਾਨੂੰ ਪੁੱਛ ਰਿਹਾ, ਕਿਤੇ ਇਹ ਤਾਂ ਨਹੀਂ ਹੈ ਵੀ ਦੀਪੂ ਆਪਣੀ ਹਵਾ ਬਣਾ ਰਿਹਾ ਹੋਵੇ, ਐਲਾਨ ਕਰ ਰਿਹਾ ਹੋਵੇ, ਕਿਤੇ ਹੋਰ ਕੈਂਡੀਡੇਟ ਜਦੋਂ ਆ ਜਾਵੇ, ਪੈਸੇ ਪੂਸੇ ਲੈ ਕੇ ਬਹਿ ਜਾਵੇ, ਲੋਕ ਇਹ ਵੀ ਸੋਚਦੇ ਹੋਣੇ ਵੀ ਦੀਪੂ ਹਵਾ ਬਣਾ ਰਿਹਾ, ਬਾਅਦ ਵਿੱਚ ਪੈਸੇ ਲੈ ਕੇ ਇਹਨੇ ਬਹਿ ਜਾਣਾ।
ਸਰ, ਪੈਸੇ ਲੈ ਕੇ ਮੈਂ ਬਹਿ ਜਾਊਂਗਾ, ਯੂਥ ਤਾਂ ਨਹੀਂ ਬੈਠਣ ਲੱਗਿਆ। ਇੱਕ ਗੱਲ ਦੱਸੋ, ਕਿੰਨਾ ਪੈਸਾ ਆ ਜਾਊਗਾ, ਕਿੰਨਾ ਪੈਸਾ ਲੈ ਲੂੰਗਾ ਕੋਈ? ਅਸੀਂ ਕਿਉਂ ਪੈਸਾ ਦੇਖੀਏ? ਪੈਸਾ ਹੁਣ ਵੀ ਕਮਾਉਂਦੇ ਆ ਅਸੀਂ, ਅਸੀਂ ਪੈਸੇ ਪਿੱਛੇ ਥੋੜੀ ਭੱਜਦੇ ਆ। ਪੈਸਾ ਅੱਜ ਹੈ, ਕੱਲ੍ਹ ਨੂੰ ਨਹੀਂ ਹੈ। ਬੇਰੋਜ਼ਗਾਰੀ ਇੰਨੀ ਫੈਲੀ ਹੋਈ ਹੈ, ਨਸ਼ਾ ਇੰਨਾ ਫੈਲਿਆ ਹੋਇਆ ਹੈ। ਇਹ ਮੇਰੇ ਇਕੱਲੇ ਦਾ ਨਹੀਂ, ਇਹ ਹਜ਼ਾਰਾਂ ਯੂਥ ਨੇ ਖੜਾਇਆ ਮੈਨੂੰ ਉਰੇ। ਹਰੇਕ ਚੀਜ਼ ਦੇ ਵਿੱਚ ਹਰੇਕ ਬੰਦਾ ਮੇਰੇ ਨਾਲ ਰਹੂਗਾ। ਜੇ ਕੋਈ ਐਸੀ ਕੋਈ ਗੱਲ ਵੀ ਕਰਦਾ ਤਾਂ ਅਸੀਂ ਹਰੇਕ ਨਾਲ ਡਿਸਕਸ ਕਰੂੰਗੇ, ਬਈ ਇਹ ਬੰਦਾ ਇਹ ਗੱਲ ਕਰਦਾ, ਸਾਨੂੰ ਕੋਈ ਕਿਸੇ ਨਾਲ ਮਤਲਬ ਨਹੀਂ ਹੈ। ਦੇਖੋ, ਕੱਲ੍ਹ ਨੂੰ 100 ਗੱਲਾਂ ਹੋਣੀਆਂ, ਅਸੀਂ ਕੁਝ ਨਹੀਂ ਕਹਿਣਾ, ਟਾਈਮ ਦੱਸੂਗਾ ਜੋ ਆਪਾਂ। ਬਸ ਸਾਡਾ ਕੌਨਫੀਡੈਂਸ ਇਹ ਹੈ ਕਿ ਅਸੀਂ ਅੱਗੇ ਹੋ ਕੇ ਚੱਲੀਏ, ਜਿੰਨਾ ਹੋ ਸਕੇ ਵੀ ਸਭ ਦਾ ਸਾਥ ਦਈਏ, ਗੱਲ ਖਤਮ ਹੈ।
ਕੀ ਲੱਗਦਾ ਹਲਕੇ 'ਚ ਕਿੰਨੀ ਕੁ ਵੋਟਾਂ ਦੀ ਲੀਡ ਲਓਗੇ ਤੇ ਕਿਸ ਤਰ੍ਹਾਂ ਪ੍ਰਚਾਰ ਕਰੋਗੇ?
ਸਰ, ਮੈਂ ਪ੍ਰਚਾਰ ਦਾ ਤੁਹਾਡੇ ਵਾਂਗ ਭਰਾ ਮਿਲੇ ਆ ਤਾਂ ਅਸੀਂ ਆਨਲਾਈਨ ਕਹਿ ਸਕਦੇ ਆ, ਜਿੱਥੇ ਸਾਡੇ ਨਹੀਂ ਆਉਣਾ ਸਾਨੂੰ ਬੱਚਾ ਸਮਝ ਕੇ, ਛੋਟਾ ਭਾਈ ਸਮਝ ਕੇ ਮਾਫ ਕਰਿਓ, ਪਰ ਜਿੰਨਾ ਹੋ ਸਕੇ ਅਸੀਂ ਰੋਡ ਸ਼ੋਅ ਕਰਾਂਗੇ, ਬਾਜ਼ਾਰਾਂ 'ਚ ਜਾਵਾਂਗੇ, ਡੋਰ ਟੂ ਡੋਰ ਜਾਵਾਂਗੇ। ਜਿੱਥੇ ਤੱਕ ਨਹੀਂ ਪਹੁੰਚ ਸਕੇ ਤਾਂ ਤੁਸੀਂ ਸਾਡੀ ਆਵਾਜ਼ ਪਹੁੰਚਾਓ ਤਾਂ ਕਿ ਸਭ ਨੂੰ ਤੁਹਾਡਾ ਪਤਾ ਲੱਗੇ ਕਿ ਅਸੀਂ ਕਿਆ ਚੀਜ਼ ਹੈ।
ਦੀਪੂ ਜੀ, ਇੱਕ ਬੂਥ ਇੰਚਾਰਜ ਹੁੰਦਾ ਹੈ ਜਿਹੜਾ ਜ਼ਰੂਰੀ ਹੈ, ਹਰ ਇੱਕ ਬੂਥ ਲੱਗਣਾ ਜ਼ਰੂਰੀ ਹੁੰਦਾ ਹੈ। ਜਿਹੜੀ 70-70 ਸਾਲ ਪੁਰਾਣੀਆਂ ਪਾਰਟੀਆਂ, ਉਹਨਾਂ ਕੋਲ ਟੀਮ ਹੈ, ਬੂਥ ਲੀਡਰ ਹੈ, ਤੇ ਤੁਹਾਡੇ ਕੋਲ ਕਿੰਨੀ ਕੁ ਟੀਮ ਹੈ ਦੋ ਯਾਰਾਂ ਦੋਸਤਾਂ ਦੀ?
ਸਰ, ਟੀਮ ਤਾਂ ਸਾਡੀ ਜੇ ਤੁਸੀਂ ਕਹੋਗੇ ਰੋਡ ਸ਼ੋਅ ਤਾਂ ਤੁਹਾਨੂੰ ਪਤਾ ਲੱਗ ਜੂਗੀ ਕਿੰਨੀ ਟੀਮ ਹੈ। ਸਾਨੂੰ ਦੱਸਣ ਦੀ ਲੋੜ ਨਹੀਂ ਹੈ, ਨਾ ਆਪਾਂ ਤਾਰੀਫ ਕਰਨੀ ਹੈ। ਹਰੇਕ ਨੂੰ ਸਾਡਾ ਪਤਾ ਹੈ, ਹਰੇਕ ਲੀਡਰ ਨੂੰ ਸਾਡਾ ਪਤਾ ਹੈ ਕਿ ਅਸੀਂ ਹਰੇਕ ਦਾ ਸਾਥ ਦੇ ਆਏ। ਸਾਨੂੰ ਕੋਈ ਚੀਜ਼ ਵੀ ਕੋਈ ਦੱਸਣ ਦੀ ਲੋੜ ਨਹੀਂ ਹੈ। ਤੁਹਾਨੂੰ ਵੀ ਸਰ ਸਾਡਾ ਪਤਾ ਹੈ ਖੁਦ ਨੂੰ, ਹਰੇਕ ਪ੍ਰੈਸ ਭਰਾ ਨੂੰ ਪਤਾ ਹੈ। ਪਾਪਾ ਇਹ ਗੱਲ ਕਹੂੰਗੇ, ਜਿਸ ਏਰੀਏ ਦੀ ਸਾਡੀ ਟੀਮ ਰਹੂਗੀ ਤਾਂ ਉਹ ਖੁਦ, ਸਾਨੂੰ ਕਹਿਣ ਦੀ ਲੋੜ ਨਹੀਂ ਪੈ ਰਹੀ, ਉਹ ਕਹਿੰਦੇ ਅਸੀਂ ਖੁਦ ਦੇਖੂਗੇ, ਤੂੰ ਟੈਨਸ਼ਨ ਛੱਡ ਦੇ, ਅਸੀਂ ਖੁਦ ਸੰਭਾਲੂਗੇ, ਬਸ ਤੂੰ ਅੱਗੇ ਵਧ, ਅਸੀਂ ਤੇਰੇ ਨਾਲ ਹੈ।
ਦੀਪੂ ਜੀ, ਆਖਰੀ ਸਵਾਲ ਹੈ, ਹਲਕਾ ਬਹੁਤ ਵੱਡਾ ਹੈ, ਪੋਸਟਰਾਂ ਦਾ ਖਰਚਾ, ਤੇਲ ਗੱਡੀ ਦੇ, ਉਹ ਖਰਚਾ ਕਿੱਥੋਂ ਲਿਆਓਗੇ, ਕਿੱਥੋਂ ਕਰੋਗੇ?
ਸਰ, ਪੋਸਟਰ ਅਸੀਂ ਲਗਾ ਨਹੀਂ ਰਹੇ, ਆਨਲਾਈਨ ਸਾਡੇ ਪੈਂਪਲੇਟ ਬਣ ਰਹੇ, ਉਹ ਵੀ ਸਾਨੂੰ ਸਾਡੇ ਯਾਰ ਮਿੱਤਰ ਸਪਾਂਸਰ ਕਰ ਰਹੇ ਹੈ। ਗੱਡੀ ਦਾ ਤੇਲ ਉਹ ਕਹਿੰਦੇ ਤੂੰ ਖੜਾ ਹੈ ਤਾਂ ਸਾਰਾ ਖਰਚਾ ਆਪਣੀ ਜੇਬਾਂ ਤੋਂ ਸਾਰਾ ਯੂਥ ਕਰ ਰਿਹਾ, ਮੈਂ ਕੁਛ ਨਹੀਂ ਕਰ ਪਾ ਰਿਹਾ ਜੀ। ਠੀਕ ਹੈ ਜੀ, ਇਹ ਚੀਜ਼ ਹੈ ਜੀ।
ਆਖਰ ਦੇ ਵਿੱਚ ਕੀ ਅਪੀਲ ਕਰਦੇ ਹੋ ਲੋਕਾਂ ਨੂੰ?
ਅਪੀਲ ਮੈਂ ਇਹੀ ਕਰੂੰਗਾ ਕਿ ਦੇਖੋ, ਮੇਰਾ ਵੱਧ ਤੋਂ ਵੱਧ ਸਾਥ ਦਿਓ ਸਾਡਾ ਯੂਥ ਦਾ, ਮੇਰੇ ਇਕੱਲੇ ਦਾ ਨਹੀਂ ਦਿਓ, ਆਪਣੇ ਬੱਚਿਆਂ ਦਾ ਸਾਥ ਦਿਓ। ਅਭੀ ਤੁਹਾਡੇ ਬੱਚੇ ਹੈ, ਲੋਕਲ ਆਪਣਾ ਹਲਕਾ ਹੈ, ਖਰੜ ਹਲਕਾ, ਕੁਰਾਲੀ ਦਾ ਮੈਂ ਰਹਿਣੇ ਵਾਲਾ, ਜਿੱਥੇ ਤੁਸੀਂ ਕਹੋਗੇ, ਜਿੱਥੇ ਤੁਹਾਡੀ ਲੋੜ ਹੈ, ਐਦਾਂ ਨਹੀਂ ਜਿੱਤ ਵੋਟ ਪਾਓ ਨਾ ਪਾਓ, ਜਦੋਂ ਵੀ ਤੁਸੀਂ ਸਾਨੂੰ ਬੁਲਾਉਂਗੇ, ਚਾਹੇ ਅਸੀਂ ਹਾਰਦੇ ਆ ਚਾਹੇ ਅਸੀਂ ਜਿੱਤਦੇ ਆ, ਮੋਢਾ ਮੋਢਾ ਲਾ ਕੇ ਖੜੇ ਆ, ਜਿੱਥੇ ਮਰਜ਼ੀ ਬੁਲਾ ਲਓ, ਜਿੱਥੇ ਮਰਜ਼ੀ ਪਤਿਆ ਲਓ।
ਇਹ ਸਨ ਦੀਪੂ ਕੁਰਾਲੀ ਤੇ ਜਿਨ੍ਹਾਂ ਵੱਲੋਂ ਐਲਾਨ ਕੀਤਾ ਗਿਆ ਕਿ ਉਹ ਲੋਕ ਸਭਾ ਚੋਣਾਂ ਲੜਨਗੇ ਅਤੇ ਨਾਲ ਹੀ ਇਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਚਾਹੇ ਉਹਨਾਂ ਕੋਲ ਸੈਂਕੜਾ ਦੋਸਤਾਂ ਦੀ ਟੀਮ ਹੋਵੇ, ਪਰ ਕਿਤੇ ਨਾ ਕਿਤੇ ਉਹ ਮੁਕਾਬਲਾ ਜ਼ਰੂਰ ਵਧੀਆ ਦੇਣਗੇ ਅਤੇ ਨਾਲ ਹੀ ਕਿਹਾ ਗਿਆ ਕਿ ਯਾਰਾਂ ਦੋਸਤਾਂ ਹੀ ਉਹਨਾਂ ਦਾ ਰਲ ਮਿਲ ਕੇ ਖਰਚਾ ਵੀ ਕਰਨਗੇ ਤੇ ਸਿਰਫ ਉਹਨਾਂ ਦਾ ਇੱਕੋ ਟੀਚਾ ਹੈ ਕਿ ਯੂਥ ਨੂੰ ਮੌਕਾ ਮਿਲਣਾ ਚਾਹੀਦਾ ਹੈ। ਅਤੇ ਹੁਣ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਦੀਪੂ ਕੁਰਾਲੀ ਕਿੰਨੀਆਂ ਵੋਟਾਂ ਹਾਸਲ ਕਰਦਾ ਜਾਂ ਫਿਰ ਇੱਥੋਂ ਜਿੱਤਦਾ, ਪਰ ਫਿਲਹਾਲ ਦੀਪੂ ਦੇ ਨਾਲ ਨਾਲ ਦੀਪੂ ਦੇ ਯਾਰ ਦੋਸਤ ਵੀ ਡਟੇ ਹੋਏ ਨੇ ਅਤੇ ਉਹਨਾਂ ਦਾ ਇੱਕੋ ਕਹਿਣਾ ਹੈ ਕਿ ਅਸੀਂ ਦੀਪੂ ਨੂੰ ਵੱਧ ਤੋਂ ਵੱਧ ਵੋਟਾਂ ਲੋਕ ਸਭਾ ਹਲਕਾ ਸ਼੍ਰੀ ਅਨੰਦਪੁਰ ਸਾਹਿਬ ਤੋਂ ਪਵਾਵਾਂਗੇ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI।